ਆਪਾਂ ਇੱਕ ਦਿਨ ਅੱਗੇ ਗੱਲ ਕਰ ਰਹੇ, ਤੁਸੀਂ ਕਹਿੰਦੇ ਖੇਤ ਦੇ ਵਿੱਚ ਆਪਣੇ ਘਾਹ ਦੀ ਤਿੜ ਵੀ ਨਹੀਂ ਹੈਗੀ।
ਹਾਂਜੀ, ਉਹ ਰਿਕਾਰਡ ਕਾਇਮ ਰੱਖਿਆ। ਖੇਤੀ ਆਪਣੀ ਜ਼ਮੀਨ ਦੇ ਵਿੱਚ ਆੜਾਂ ਤੇ, ਸਾਂਝੀਆਂ ਵੱਟਾਂ ਤੇ, ਖਾਲਿਆਂ ਤੇ, ਨਹਿਰ ਦੇ ਨਾਲ, ਮਤਲਬ ਸਾਰੇ ਖੇਤ ਦੇ ਵਿੱਚੋਂ ਦੇਸੀ ਘਾਹ ਦੀ ਤਿੜ ਨਾ ਮਿਲੂਗੀ ਵੱਟ ਤੋਂ।
ਅੱਛਾ ਜੀ।
ਰੋਡ ਵਰਗੀਆਂ ਹੋਣਗੀਆਂ ਸਾਂਝੀਆਂ ਵੱਟਾਂ ਵੀ।
ਅੱਛਾ ਜੀ।
ਪੂਰਾ ਸ਼ੌਂਕ ਨਾਲ ਉੱਥੇ ਆਪਦਾ ਇੱਕ ਵਧੀਆ ਕਮਰਾ ਬਣਾ ਕੇ, 10-10 ਫੁੱਟ ਦੀ ਗੈਲਰੀ ਬਣਾ ਕੇ, ਪਾਸੇ ਦਰਖਤ ਲਾਏ, ਉੱਥੇ ਆਪਦਾ ਨਹਾ ਧੋ ਕੇ ਮੋਟਰ ਦੇ ਚੁਬੱਚੇ ਦੋਵਾਂ ਮੋਟਰਾਂ ਦੇ ਗਾਂਹ ਬਣੇ, ਇੱਕ ਦੇ ਮਗਰ ਬਣੇ, ਉੱਥੇ ਨਹਾ ਧੋ ਕੇ ਆਪਦਾ ਮੰਜੇ ਡਾਹੀ ਦੇ ਆਰਾਮ ਨਾਲ ਪੈ ਜਾਈਦਾ। ਸਬਜ਼ੀ ਆਪਦੇ ਖਾਣ ਜੋਗੀ ਤਿਆਰ ਕਰੀਦੀ ਆ।
ਹਾਂਜੀ।
ਫਲਦਾਰ ਬੂਟੇ ਵੀ ਲਾਏ ਆ, ਕੇਲੇ ਵੀ।
ਤੇ ਜਿਹੜਾ ਕਿਰਾਏ ਦਾ ਕੰਮ ਕੀਤਾ, ਜੇ ਇੱਕ ਦਿਨ ਚ ਕਹੀਏ ਕਿੰਨੇ ਘੰਟੇ ਤੱਕ ਦਾ ਕੀਤਾ ਹੋਊਗਾ ਚਾਚਾ?
ਘੰਟੇ ਦਾ ਲਗਾਤਾਰ ਮੈਂ ਸੀਜ਼ਨ 'ਚ 22 ਘੰਟੇ ਚਲਾਉਂਦਾ ਜਦੋਂ ਮੇਰੇ ਕੋਲ ਇੱਕ tractor ਹੁੰਦਾ ਸੀ। 2 ਘੰਟੇ ਸੌਂਦਾ ਸੀ, ਰੋਟੀ ਖਾਣੀ, ਨਹਾਉਣਾ, tractor ਨੂੰ ਤੇਲ ਪਾਣੀ ਪਾ ਕੇ ਟਿਚਨ ਕਰਕੇ ਠਰਨਾ, 4 ਵਜੇ ਤੜਕੇ ਸੈਲਫ ਮਾਰ ਕੇ ਟਿਚਨ ਹੋ ਜੀ।
ਅੱਛਾ। ਅੱਛਾ, 22 ਘੰਟੇ ਇਕੱਲੇ ਹੀ?
ਇਕੱਲਾ ਬਿਨਾਂ ਨਸ਼ੇ ਤੋਂ 22 ਘੰਟੇ ਲਗਾਤਾਰ ਇੱਕ ਮਹੀਨਾ ਚਲਾ ਦਿੰਦਾ ਸੀ tractor.
ਇੱਕ ਮਹੀਨਾ 22 ਘੰਟੇ ਦੇ ਵਿੱਚੋਂ ਮੇਰੇ ਹਿਸਾਬ ਨਾਲ 1 ਘੰਟਾ ਸੌਣ ਨੂੰ ਮਿਲਦਾ ਹੋਊਗਾ।
ਹਾਂ, ਬਸ ਇੱਕ ਡੇਢ ਕੁ ਘੰਟਾ ਬਸ ਛਾਲ ਮਾਰ ਕੇ ਉੱਠੀਦਾ ਸੀ ਫਿਰ ਜੀ। ਭਾਊ ਜੋ ਅੰਮ੍ਰਿਤਸਰ ਦੇ ਖੇਮਕਰਨ ਬਾਰਡਰ ਦੇ ਕੋਲ ਭੂਰੇ ਪਿੰਡ ਆ, ਉਹਨਾਂ ਦਾ ਪਿੰਡ ਸੀ ਭੂਰੇ, ਫਾਸਲ ਭੂਰੇ।
ਹਾਂਜੀ ਹਾਂਜੀ,
ਅਤੇ ਸਾਡੇ ਪਿੰਡ ਦੀ ਸ਼ਾਨ ਬਣਾਉਣ ਵਾਲਾ ਉਹ ਬੰਦਾ ਸੀ, ਬੜਾ ਤਕੜਾ player ਸੀ। ਇੱਕ ਮੈਚ 57 ਦਾ ਪਹਿਲਾ ਖੇਡ ਕੇ ਜਾਣੀ ਓਪਨ 'ਚ ਹੀ ਗਿਆ, ਐਡਾ ਤਕੜਾ ਸਰੀਰ ਸੀ। ਬੜੀ ਹਾਰਡ ਵਰਕ, ਮਿਹਨਤ ਅਤੇ ਜੱਫਾ ਨਹੀਂ ਖਾਂਦਾ ਸੀ, ਲਗਾਤਾਰ ਭੱਜ ਭੱਜ ਕੇ ਕੌਡੀਆਂ ਪਾਉਂਦਾ ਸੀ, 65 ਕੁੱਟ ਕੁੱਟ ਕੇ ਲਿਆਉਂਦਾ ਸੀ। ਜਾਣੀ ਉਹ ਨਹੀਂ ਵੀ ਭੱਜ ਕੇ ਪੈਣ ਨਹੀਂ ਲਿਆਉਣਾ, ਕਹਿੰਦਾ ਹੁੰਦਾ ਜਿੰਨਾ ਚਿਰ ਮੈਂ ਕੌਡੀ ਖੇਡੂੰਗਾ।
ਸਵਾਗਤ ਹੈ ਦੋਸਤੋ ਅੱਜ ਦੇ ਬਹੁਤ ਵਧੀਆ ਪੋਡਕਾਸਟ ਦੇ ਵਿੱਚ। ਅੱਜ ਤੋਂ ਪਹਿਲਾਂ ਆਪਾਂ ਬੜੇ ਸੱਜਣਾ ਮਿੱਤਰਾਂ ਦੀਆਂ ਵੀਡੀਓ ਕੀਤੀਆਂ, ਬੜੇ ਪੁਰਾਣੇ tractor ਫਿਲਮਾਏ, ਬੜੀ ਮਸ਼ੀਨਰੀ ਫਿਲਮਾਈ, ਹਨਾ। ਅੱਜ ਆਪਣਾ ਆਪਦੇ ਇਲਾਕੇ ਦਾ ਮਾਣ ਸਰਦਾਰ ਜਸਵੰਤ ਸਿੰਘ ਜੀ, ਚਾਚਾ ਜੀ ਸਾਡੇ, ਤੇ ਬਹੁਤ ਮਿਹਨਤ ਕੀਤੀ ਆ, ਬਹੁਤ ਵਧੀਆ player ਵੀ ਰਹੇ ਆ, ਖਿਡਾਰੀ ਰਹੇ ਆ। ਇਹਨਾਂ ਨਾਲ ਅੱਜ ਆਪਾਂ ਪੋਡਕਾਸਟ ਸ਼ੁਰੂ ਕਰਨ ਲੱਗੇ ਆ। ਚਾਚਾ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਟੀਮ ਨੂੰ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਜੀ ਆਇਆਂ ਜੀ।
ਧੰਨਵਾਦ ਜੀ। ਤੇ ਚਾਚੇ ਦਾ ਨਾਮ ਜਿਵੇਂ player ਦੇ ਵਿੱਚ ਪਹਿਲਾਂ ਸੀਗਾ ਤੇ ਖੇਤੀ ਦੇ ਵਿੱਚ ਵੀ, ਤੇ ਅੱਜ ਵੀ ਉਵੇਂ ਹੀ ਆ, ਉਨਾ ਹੀ ਮਾਣ ਸਤਿਕਾਰ, ਉਨਾ ਹੀ ਨਾਮ, ਤੇ ਅੱਜ ਵੀ player ਦੇ ਵਜੋਂ ਜਾਣਿਆ ਜਾਂਦਾ ਜਦੋਂ ਵੀ ਕੋਈ ਟੂਰਨਾਮੈਂਟ ਹੁੰਦਾ। ਚਾਚਾ, ਜਿਹੜੀ ਆਪਾਂ ਗੇਮ ਦੀ ਜੇ ਗੱਲ ਕਰੀਏ, ਗੇਮ ਕਦੋਂ ਕੁ ਸ਼ੁਰੂ ਕੀਤੀ ਸੀ ਫਿਰ?
ਹਾਂਜੀ, ਮੈਂ ਗੇਮ kabbadi 1978 'ਚ ਸ਼ੁਰੂ ਕੀਤੀ।
ਅੱਛਾ ਜੀ,
78 ਤੋਂ 97 ਤੱਕ ਮੈਂ 19-20 ਸਾਲ ਗੇਮ ਪੂਰੀ ਤਕੜੀ ਕੀਤੀ।
ਠੀਕ ਹੈ ਜੀ।
ਹਾਂਜੀ, ਔਰ ਆਪਣਾ kabbadi ਦੇ ਵਿੱਚ ਪੂਰਾ ਨਾਮ ਬਣਾਇਆ ਸਾਰੇ ਪੰਜਾਬ ਦੇ ਵਿੱਚ, ਬਾਹਰਲੀਆਂ ਦੋ ਸਟੇਟਾਂ ਦੇ ਵਿੱਚ ਵੀ ਖੇਡਣ ਦਾ ਮੌਕਾ ਮਿਲਿਆ।
ਠੀਕ ਹੈ।
ਅਤੇ kabbadi ਦੇ ਵਿੱਚ ਜਾਣੀ ਆਲਰਾਊਂਡਰ ਸੀ, ਰੇਡ ਵੀ ਪੂਰੀ ਅਤੇ ਜਾਫ ਵੀ ਪੂਰੀ। ਜੇ ਜਾਫ 'ਚ ਫਰਕ, ਜਾਫ 'ਚ ਕੋਈ ਘਾਟ ਮਹਿਸੂਸ ਹੁੰਦੀ ਤਾਂ ਰੇਡਾਂ ਪਾ ਕੇ ਮਗਰੋਂ ਦੋ ਜੱਫੇ ਲਾ ਕੇ ਆਪਦੀ ਟੀਮ ਨੂੰ ਬੈਸਟ ਲਿਜਾਈਦਾ।
ਅੱਛਾ ਜੀ। ਵੈਸੇ ਜੇ ਜ਼ਿਆਦਾ ਜਾਫ ਦੇ ਵਿੱਚ ਰਹੇ ਜਾਂ ਰੇਡਰ ਦੇ ਤੌਰ ਤੇ ਜ਼ਿਆਦਾ ਪਛਾਣੇ ਗਏ?
ਪਹਿਲਾਂ ਮੈਂ ਜਾਫ ਦੇ ਵਿੱਚ ਕੋਈ 4-5 ਸਾਲ ਲਗਾਤਾਰ ਜਦੋਂ ਗੇਮ ਸ਼ੁਰੂ ਕੀਤੀ 85 ਤੱਕ, 85-84 ਤੱਕ, ਉਦੋਂ ਬਾਅਦ ਮੈਂ ਡਬਲ ਰੇਡ ਵੀ ਪੂਰੀ ਤਕੜੀ ਅਤੇ ਜਾਫ ਵੀ ਪੂਰੀ ਤਕੜੀ।
ਹੂੰ ਹੂੰ ਠੀਕ ਹੈ।
ਹਾਂਜੀ,
ਤੇ ਉਹ ਫਿਰ ਪਿੰਡ ਦੀ ਟੀਮ ਹੁੰਦੀ ਸੀ ਜਾਂ ਬਾਹਰਲੀ ਟੀਮ ਜਾਂ ਕਿਵੇਂ?
ਨਹੀਂ, ਆਪਦੇ ਪਿੰਡ ਦੀ ਟੀਮ ਅਸੀਂ 12-13 ਸਾਲ ਪੂਰੀਆਂ ਤਕੜੀਆਂ ਰੱਖੀਆਂ ਤਿੰਨੇ, 57, 62 ਓਪਨ, ਜਿਹਦੇ ਵਿੱਚ ਤਲਵੰਡੀ ਭਾਈ, ਸ਼ਕੂਰ, ਫਿਰੋਜ਼ਸ਼ਾਹ, ਡੱਲੇ, ਇਹਨਾਂ ਤਕੜੀਆਂ ਟੀਮਾਂ ਨਾਲ ਸਾਡੇ ਜੇਤੂ ਮੈਚ ਹੁੰਦੇ ਸੀ।
ਅੱਛਾ ਜੀ, ਤੇ ਜੇ ਕੋਈ ਆਪਾਂ ਯਾਦਗਾਰੀ ਮੈਚ ਦੀ ਗੱਲ ਕਰੀਏ, ਉਦੋਂ ਦਾ ਕੋਈ ਯਾਦਗਾਰੀ ਮੈਚ ਹੋਵੇ ਇਹੋ ਜਿਹਾ ਜਿੱਥੇ ਵੀ ਬਹੁਤ ਤਗੜਾ ਖੇਡੇ ਹੋ ਜਾਂ ਕੋਈ ਟੀਮ ਹੀ ਇਹੋ ਜਿਹੀ ਅੱਗੋਂ ਟੱਕਰ ਗਈ ਹੋਵੇ।
ਟੀਮ ਸਾਨੂੰ ਮੌਕਾ ਮਿਲਿਆ ਜੀ, ਪੰਜਾਬ ਦੇ ਮੰਨੇ ਮੇਲੇ ਉਸ ਸਮੇਂ ਦੇ ਵਿੱਚ ਸੀ ਡਰੋਲੀ ਭਾਈ, ਕਿਲ੍ਹਾ ਰਾਏਪੁਰ ਤੇ ਮਈਆਂ ਵਾਲਾ।
ਠੀਕ ਹੈ ਜੀ।
ਮਈਆਂ ਵਾਲੇ ਤੋਂ ਵੀ 3 ਸਾਲ ਦਾ ਰਿਕਾਰਡ ਰੱਖਿਆ ਆਪਦਾ 62 ਕਿੱਲੋ ਦਾ, ਤੇ ਡਰੋਲੀ ਭਾਈ ਤੋਂ ਵੀ 3 ਸਾਲ ਲਿਆਂਦੀ 62 ਕਿੱਲੋ, ਕਿਲ੍ਹਾ ਰਾਏਪੁਰ ਤੋਂ ਵੀ 3 ਸਾਲ ਖੇਡਣ ਦਾ ਵਧੀਆ ਜਿੱਤਣ ਦਾ ਮੌਕਾ ਮਿਲਿਆ।
ਹਾਂ, ਠੀਕ ਹੈ ਜੀ।
ਇੱਕ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਿੰਡ ਸੀਗਾ ਜੀ ਖੰਨੇ ਸਰਹੰਦ ਦੇ ਕੋਲੇ ਰਾਏਪੁਰ ਮਾਜਰੀ, ਉੱਥੋਂ ਸਾਨੂੰ ਗੇਮ ਖੇਡਣ ਦਾ ਉੱਥੇ ਲਗਾਤਾਰ 8 ਸਾਲ ਮੌਕਾ ਮਿਲਿਆ ਤੇ 8 ਸਾਲ ਹੀ ਤਿੰਨੇ ਟੀਮਾਂ ਫਸਟ ਲਿਆਂਦੀਆਂ, 57 62 ਓਪਨ।
ਹੂੰ। ਠੀਕ ਹੈ ਜੀ। ਠੀਕ ਹੈ।
ਵੇਟ ਘੱਟ ਸੀ ਪਰ ਗੇਮ ਪੂਰੀ ਤਕੜੀ ਆਪਦੀ ਖੇਡੀ ਹੈ ਜੀ।
ਠੀਕ ਹੈ।
57 ਕਿਲੋ ਵੇਟ ਦੇ ਵਿੱਚ ਵੀ ਇਹ ਟੀਮ ਦੇ ਵਿੱਚ ਪੂਰੇ ਤਕੜੇ ਜੱਫੇ ਲਾਉਂਦਾ ਰਿਹਾ।
ਠੀਕ ਹੈ।
ਹਾਂਜੀ
ਤੇ ਅੱਜ ਵੀ ਸਿਹਤ ਤੁਹਾਡੀ ਪੂਰੀ ਵਧੀਆ ਫਿੱਟ ਪਈ ਆ ਅੱਜ ਵੀ, ਹੈ ਨਾ?
ਹਾਂਜੀ
ਕੰਮ ਵੀ ਪੂਰਾ, ਖੇਤੀ ਦਾ ਕੰਮ ਵੀ, ਕਿਰਾਏ ਦਾ ਕੰਮ ਵੀ ਨਾਲ ਕਰਦੇ ਹੋ।
ਹਾਂਜੀ। ਕਾਲਜ ਤੋਂ ਬਾਅਦ ਮੈਂ 84 'ਚ ਗ੍ਰੈਜੂਏਸ਼ਨ ਕਰਕੇ ਤੇ ਫਿਰ ਮੈਂ ਖੇਤੀ ਦੇ ਵਿੱਚ ਆ ਗਿਆ।
ਹਾਂ,
ਖੇਤੀ ਕੀਤੀ, ਇੱਕ tractor ਦੇ ਨਾਲ ਸ਼ੁਰੂ ਕੀਤਾ ਕਿਰਾਏ ਦਾ ਕੰਮ, ਕੋਈ ਦਿਨ ਪਰ ਰਾਤ ਹੀ 22 ਘੰਟੇ 24 ਦੇ ਵਿੱਚੋਂ ਲਗਾਤਾਰ 22 ਘੰਟੇ ਹਰ ਮਹੀਨਾ, ਇੱਕ ਮਹੀਨਾ ਲਗਾਤਾਰ ਸੀਜ਼ਨ ਦੇ ਵਿੱਚ 22 ਘੰਟੇ ਚਲਾਉਂਦਾ tractor, ਸੱਤਾਂ ਪਿੰਡਾਂ ਦਾ ਕੰਮ ਕੱਢਦਾ ਰਿਹਾ।
ਠੀਕ ਹੈ।
ਫਿਰ ਹੌਲੀ ਹੌਲੀ ਮਿਹਨਤ ਕਰਕੇ 3-4 tractor ਕੀਤੇ, ਫਿਰ ਥੋੜ੍ਹਾ ਜਿਹਾ ਸੌਖਾ ਹੋ ਗਿਆ ਕੰਮ।
ਅੱਛਾ ਜੀ।
ਨਾਲ 3 ਥ੍ਰੈਸ਼ਰ ਬਣਾਏ, ਕੰਬਾਈਨ ਬਣਾਈ
ਹੂੰ।
ਅਤੇ ਟਰੱਕ ਵੀ ਲਿਆ ਸੀ ਬਾਹਰ ਨੂੰ ਜਾਣ ਵਾਲਾ, ਬਾਹਰਲੀਆਂ ਸਟੇਟਾਂ ਨੂੰ, ਉਹਦੇ ਵਿੱਚ ਵੀ ਮਿਹਨਤ ਕੀਤੀ ਆਪਦੀ, ਪੂਰੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਾਇਆ ਜੀ ਕੰਮ।
ਠੀਕ ਹੈ। ਠੀਕ ਹੈ। ਤੇ ਜਿਹੜੇ ਨਾਲ ਦੇ ਸਾਥੀ player ਸੀਗੇ, ਉਹਨਾਂ ਚੋਂ ਕੋਈ ਯਾਦਗਾਰੀ ਬੰਦਾ ਜਿਹੜਾ ਬਾਹਲਾ ਜ਼ਿਆਦਾ ਨੇੜੇ ਹੋਵੇ? ਮੈਂ ਸੁਣਿਆ ਇੱਕ ਕੋਈ ਭਾਊ ਸੀਗਾ ਤੁਹਾਡੇ ਬਾਹਲਾ ਨੇੜੇ।
ਹਾਂਜੀ, ਭਾਊ ਜੋ ਅੰਮ੍ਰਿਤਸਰ ਦੇ ਖੇਮਕਰਨ ਬਾਰਡਰ ਦੇ ਕੋਲ ਭੂਰੇ ਪਿੰਡ ਆ, ਉਹਨਾਂ ਦਾ ਪਿੰਡ ਸੀ ਭੂਰੇ, ਅਸਲ ਭੂਰੇ, ਅਤੇ ਸਾਡੇ ਪਿੰਡ ਦੀ ਸ਼ਾਨ ਬਣਾਉਣ ਵਾਲਾ ਉਹ ਬੰਦਾ ਸੀ, ਬੜਾ ਤਕੜਾ player ਸੀ।
ਹਾਂਜੀ ਹਾਂਜੀ।
ਇੱਕ ਮੈਚ 57 ਦਾ ਪਹਿਲਾ ਖੇਡ ਕੇ ਜਾਣੀ ਓਪਨ 'ਚ ਹੀ ਗਿਆ, ਐਡਾ ਤਕੜਾ ਸਰੀਰ ਸੀ, ਬੜੀ ਹਾਰਡ ਵਰਕ ਮਿਹਨਤ ਅਤੇ ਜੱਫਾ ਨਹੀਂ ਖਾਂਦਾ ਸੀ, ਲਗਾਤਾਰ ਭੱਜ ਭੱਜ ਕੇ ਕੌਡੀਆਂ ਪਾਉਂਦਾ ਸੀ, 65 ਕੁੱਟ ਕੁੱਟ ਕੇ ਲਿਆਉਂਦਾ ਸੀ, ਜਾਣੀ ਉਹ ਨਹੀਂ ਵੀ ਭੱਜ ਕੇ ਪੈਣ ਨਹੀਂ ਲਿਆਉਣਾ, ਕਹਿੰਦਾ ਹੁੰਦਾ ਜਿੰਨਾ ਚਿਰ ਮੈਂ ਕਬੱਡੀ ਖੇਡੂੰਗਾ ਅਤੇ ਆਪਦੇ ਜ਼ੋਰ ਦੇ ਸਿਰ 'ਤੇ ਲਿਆਊਂ।
ਠੀਕ ਹੈ।
ਬੜਾ ਤਕੜਾ player ਸੀ, ਜੱਫਾ ਨਹੀਂ ਖਾਂਦਾ।
ਠੀਕ ਹੈ।
ਬੜੀਆਂ ਤਕੜੀਆਂ ਟੀਮਾਂ ਨਾਲ ਮੈਚ ਹੋਏ ਸਾਡੇ, ਤਲਵੰਡੀ ਨਾਲ, ਸ਼ਕੂਰ, ਹੋਰ ਬਾਹਰਲੀਆਂ ਟੀਮਾਂ ਨਾਲ।
ਹੂੰ।
ਬਹੁਤ ਤਕੜਾ player ਸੀ। 84 ਦੇ ਅਟੈਕ ਦੇ ਵਿੱਚ ਸ਼ਹੀਦ ਹੋ ਗਏ ਸੀ ਅੰਮ੍ਰਿਤਸਰ।
ਅੱਛਾ ਜੀ, ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ।
ਹਾਂ, ਗੁਰਦੁਆਰਾ ਸਾਹਿਬ 84 ਦੇ ਅਟੈਕ ਦੇ ਵਿੱਚ ਸ਼ਹੀਦੀ ਪਾਈ ਜੀ ਉਹਨੇ।
ਠੀਕ ਹੈ ਜੀ। ਠੀਕ ਹੈ।
ਉਸ ਖਿਡਾਰੀ ਦੀ ਬੜੀ ਯਾਦ ਸਾਨੂੰ ਆਉਂਦੀ ਹੈ।
ਠੀਕ ਹੈ ਜੀ।
ਉਦੋਂ ਬਾਅਦ ਸਾਡੇ ਨਾਲ ਦੇ 6-7 player ਜਿਹੜੇ ਇਸ ਦੁਨੀਆ ਤੋਂ ਚਲੇ ਗਏ, ਜਿਹਦੇ ਵਿੱਚ ਇੱਕ ਮਹਿੰਦਰ ਸਿੰਘ ਜਾਫੀ ਹੁੰਦਾ ਸੀ ਟੀਮ ਦਾ, ਬਹੁਤ ਤਕੜਾ ਸਾਡੇ ਨਾਲ ਜੀ,
ਹੂੰ। ਹੂੰ।
ਇੱਕ ਪੱਪੂ, ਜਸਪਾਲ ਸਿੰਘ ਪੱਪੂ, ਇੱਕ ਪ੍ਰੀਤਮ, ਇੱਕ ਨਿਰਮਲ ਸਿੰਘ ਸਾਡੇ ਘਰਾਂ ਦਾ ਮੁੰਡਾ ਹੁੰਦਾ ਸੀ, ਤੇ ਇੱਕ ਮੋਹਰ ਸਿੰਘ ਭਾਊ ਦੇ ਨਾਂ ਨਾਲ ਜਾਣਿਆ। ਇਹ 5-6 player ਸਾਡੇ ਇਸ ਦੁਨੀਆ ਤੋਂ ਚਲੇ ਗਏ।
ਠੀਕ ਹੈ ਜੀ। ਤੇ ਉਦੋਂ ਫਿਰ ਜਦੋਂ ਉਦੋਂ ਖੇਡਦੇ ਹੁੰਦੇ ਸੀਗੇ, ਉਹ ਤਾਂ ਮੇਰੇ ਹਿਸਾਬ ਨਾਲ kabbadi 'ਚ ਇੰਨਾ ਪੈਸਾ ਵੀ ਹੈ ਨਹੀਂ ਸੀਗਾ।
ਹਾਂਜੀ, ਉਦੋਂ ਪੈਸਾ ਸਾਨੂੰ ਏ ਟੀਮ ਦਾ ਮਿਲਦਾ 600 ਰੁਪਈਆ, 62 ਕਿੱਲੋ ਦਾ 400 ਤੇ 57 ਦਾ 300।
ਠੀਕ ਹੈ।
ਇੱਕ ਵਾਰੀ ਸਾਡੀ ਘੁੰਮਤ ਵਾਲੇ ਪਿੰਡ ਦੇ ਵਿੱਚ ਅਸੀਂ ਉਦੋਂ 10ਵੀਂ 'ਚ ਇੰਟਰ ਕੀਤੀ ਸੀ, 10ਵੀਂ ਸ਼ੁਰੂ ਹੋਈਆਂ ਸੀ ਕਲਾਸਾਂ, ਤੇ ਮੌਕਾ ਮਿਲਿਆ ਇੱਕ ਪਾਸੇ ਡਿਸਟ੍ਰਿਕਟ ਫਿਰੋਜ਼ਪੁਰ ਦੀ ਪੰਜਾਬ ਪੁਲਿਸ ਦੀ ਟੀਮ ਤੇ ਇੱਕ ਪਾਸੇ ਸਾਡੇ 9ਵੀਂ 10ਵੀਂ 'ਚ ਪੜ੍ਹਦੇ ਮੁੰਡਿਆਂ ਦੀ ਏ ਟੀਮ।
ਅੱਛਾ ਜੀ।
ਤੇ ਅਸੀਂ ਬੁਰੀ ਤਰ੍ਹਾਂ ਹਰਾਈ ਸੀ ਜਾਣੀ।
ਠੀਕ ਹੈ।
ਉਦੋਂ ਭਾਊ ਨੇ ਬੜੀਆਂ ਤਗੜੀਆਂ ਰੇਡਾਂ ਪਾ ਕੇ ਕੁੱਟ-ਕੁੱਟ ਕੇ ਪੁਆਇੰਟ ਲਿਆਂਦੇ।
ਅੱਛਾ ਜੀ।
ਤੇ ਅਸੀਂ ਵੀ ਆਪਦੇ ਸਰੀਰ ਮੁਤਾਬਕ, ਸਰੀਰ ਛੋਟਾ ਸੀ ਪਰ ਬੜੇ ਤਗੜੇ ਜੱਫੇ ਲਾਏ ਤੇ ਆਪਦੀ ਟੀਮ ਨੂੰ ਵਿਨਰ ਰੱਖਿਆ।
ਤੇ ਚਾਚਾ, ਉਦੋਂ ਦੇ ਜਿਹੜਾ ਉਦੋਂ ਤੁਸੀਂ kabbadi ਖੇਡੀ ਆ ਤੇ ਅੱਜ ਦੀ kabbadi ਦੇ ਵਿੱਚ ਤਾਂ ਪੈਸਾ ਵੀ ਬਹੁਤ ਆ।
ਹਾਂਜੀ।
ਤੇ ਮੇਰੇ ਹਿਸਾਬ ਨਾਲ ਵੀ ਜਿਹੜੀ ਤੁਸੀਂ kabbadi ਖੇਡੀ ਆ, ਜਿੰਨੀ ਕੁ ਤਗੜੀ kabbadi ਤੁਹਾਡੀ ਖੇਡੀ ਆ ਉਹ ਤੁਸੀਂ, ਹੈ ਨਾ, ਜਿਹੜਾ ਵੀ ਨਾਰਮਲ ਖੁਰਾਕ ਤੇ, ਆਪਦੀ ਘਰੇਲੂ ਖੁਰਾਕ ਤੇ, ਤੇ ਅੱਜ ਵਾਲਾ ਜਿਹੜਾ ਕਿੰਨਾ ਕੁਛ ਆ ਗਿਆ ਤੇ ਪਰ ਪੈਸਾ ਵੀ ਆ ਗਿਆ, ਅੱਜ ਦੀ ਗੇਮ ਨੂੰ ਤੇ ਉਦੋਂ ਦੀ ਗੇਮ ਨੂੰ ਕਿਵੇਂ ਵੇਖਦੇ ਆ?
ਬੜਾ ਅੰਤਰ ਸੀਗਾ ਜੀ। ਉਦੋਂ ਜਿਹੜੇ ਖਿਡਾਰੀ kabbadi ਖੇਡਦੇ ਸੀ, ਸੁਬਾਹ 4 ਵਜੇ ਉੱਠ ਕੇ ਮਿਹਨਤ ਲਾਉਣੀ। ਸਕੂਲ ਦੇ ਵਿੱਚ ਸਾਥੀ ਖਿਡਾਰੀਆਂ ਨੂੰ ਮੈਂ ਪਾਉਣਾ ਤੇ 15 ਕਿਲੋਮੀਟਰ ਰੇਸ ਲਾਉਣੀ ਸਾਰਿਆਂ ਦੇ ਨਾਲ। 1 ਘੰਟਾ ਆ ਕੇ ਐਕਸਰਸਾਈਜ਼ਾਂ ਡੰਡ ਲਾ ਕੇ ਤੇ 1 ਘੰਟਾ ਗੇਮ ਕਰਨੀ ਪੂਰੀ ਤਕੜੀ। ਫਿਰ ਕਾਲਜ ਵਾਲਿਆਂ ਨੇ ਕਾਲਜ ਜਾਣਾ ਤੇ ਸਕੂਲ ਵਾਲਿਆਂ ਨੇ ਸਕੂਲ ਨੂੰ ਚਲੇ ਜਾਣਾ।
ਹਾਂ।
ਉਦੋਂ kabbadi ਖੁਰਾਕ ਦੀ ਤੇ ਅੜ ਕੇ ਖੇਡਣ ਵਾਲੀ ਹੁੰਦੀ, ਜ਼ੋਰ ਅਜ਼ਮਾਈ ਦੇ ਨਾਲ ਹਰ ਵੇਲੇ ਕੁੱਟ-ਕੁੱਟ ਕੇ ਲੱਗਣਾ, ਇੱਕ ਦੂਜੇ ਨੂੰ ਜੱਫਾ ਲਾਉਣਾ, ਰੇਡ ਪਾਉਣੀ, ਅੜ ਕੇ ਲਿਆਉਣੇ ਪੁਆਇੰਟ। ਤੇ ਜਿਹੜੀਆਂ ਅੱਜ ਕੱਲ੍ਹ ਦੇ ਹਾਲਾਤ, ਇੰਜੈਕਸ਼ਨ ਚੱਲਦਾ ਜੀ, ਟੀਕਾ ਮੈਡੀਸਨ ਲਾ ਕੇ ਚੱਲਦੇ ਆ, ਕੋਈ ਸਵਾਦ ਵਾਲੀ ਗੱਲ ਨਹੀਂ।
ਅੱਜ ਦੇ ਪਲੇਅਰਾਂ ਦੀ ਜੇ ਗੱਲ ਕਰੀਏ, ਮੇਰੇ ਹਿਸਾਬ ਨਾਲ ਵੀ ਜਿਵੇਂ ਉਦੋਂ ਤੁਹਾਡਾ ਗੇਮ ਸੀ, ਨਾਲ ਘਰ ਦਾ ਕੰਮ, ਖੇਤ ਦਾ ਕੰਮ ਪੂਰਾ ਹੁੰਦਾ ਸੀਗਾ।
ਹਾਂਜੀ, ਹਾਂਜੀ।
ਤੇ ਅੱਜ ਦੇ ਟਾਈਮ 'ਚ ਮੇਰੇ ਹਿਸਾਬ ਨਾਲ ਵੀ ਖੇਤ ਦਾ ਜਾਂ ਘਰ ਦਾ ਕੰਮ ਕੋਈ player ਕਰਦਾ ਹੀ ਨਹੀਂ ਹੋਣਾ ਗਾ, ਸਿੱਧਾ ਗਰਾਊਂਡ 'ਚ ਆ ਜਾਂ
ਹਾਂਜੀ, ਅੱਜ ਕੱਲ੍ਹ ਦੇ player ਤਾਂ ਬਸ ਸਿੱਧਾ ਗੇਮ ਕਰਕੇ ਤੇ ਤੜਕੇ ਕਿਤੇ ਰਾਤ ਨੂੰ ਗੇਮ ਕਰਦੇ ਆ ਤੇ ਤੜਕੇ ਉੱਠਦੇ 12-12 ਵਜੇ। ਉਦੋਂ ਸੁਬਾਹ 4 ਵਜੇ ਉੱਠ ਕੇ ਗੇਮ ਲਾਉਣੀ, ਫਿਰ ਉਦੋਂ ਆਪਦੇ ਪੱਠੇ ਪੁੱਠਿਆਂ ਦਾ ਕੰਮ ਕਰਕੇ ਫਿਰ ਨਹਾ ਧੋ ਕੇ ਸਕੂਲ ਕਾਲਜ ਜਾਣਾ।
ਠੀਕ ਹੈ।
ਤੇ ਨਸ਼ੇ ਤੋਂ ਰਹਿਤ ਸੀ ਉਦੋਂ, ਖੁਰਾਕ ਨਾਲ kabbadi ਖੇਡੀ ਜਿੰਨੀ ਖੇਡੀ ਉਸ ਸਮੇਂ ਦੇ ਵਿੱਚ।
ਠੀਕ ਹੈ।
ਨਸ਼ੇ ਤੋਂ ਰਹਿਤ ਸੀ, ਮਾਂ ਪਿਓ ਦਾ ਡਰ ਮੰਨੀਦਾ ਸੀ।
ਹਾਂਜੀ।
ਔਰ ਗੇਮ ਪੂਰੀ ਤਕੜੀ ਕੀਤੀ।
20 ਸਾਲ ਤੁਸੀਂ ਗੇਮ ਖੇਡੀ ਤੇ ਅੱਜ ਹੁਣ ਉਮਰ ਕਿੰਨੀ ਹੋ ਗਈ ਤੁਹਾਡੀ?
ਅੱਜ ਮੇਰੀ ਉਮਰ 63 ਸਾਲ ਹੈ ਜੀ।
63 ਸਾਲ, ਤੇ ਅੱਜ ਵੀ ਸਾਰਾ ਖੇਤੀ ਦਾ ਤੇ ਨਾਲ ਕਿਰਾਏ ਦਾ ਕੰਮ ਵੀ ਤੁਸੀਂ ਕਰਦੇ?
ਹਾਂਜੀ, ਖੇਤੀ ਦਾ ਮੈਂ ਪੂਰਾ ਕਰਦਾ, ਕਿਰਾਏ ਦਾ ਕੰਮ ਹੁਣ ਮੈਂ ਛੱਡਤਾ। 20 ਸਾਲ ਬੜਾ ਟਰੈਕਟਰਾਂ ਦਾ ਕਿਰਾਇਆ, ਕੰਬਾਈਨ ਦਾ, ਟਰੱਕ ਦਾ, ਇਹ ਸਾਰਾ ਕਾਰੋਬਾਰ ਕੀਤਾ 20 ਸਾਲ ਪੂਰੀ ਹਾਰਡ ਵਰਕ ਮਿਹਨਤ ਕਰਕੇ।
ਹਾਂ। ਠੀਕ ਹੈ।
ਹੁਣ ਮੈਂ ਆਪਦੀ ਖੇਤੀ ਕਰਦਾ ਵੀ 18-20 ਏਕੜ ਦੀ।
ਹਾਂ।
ਤੇ ਕੰਮ ਮੈਂ ਪੂਰਾ ਕਰਦਾ ਹਜੇ, ਪੱਠੇ ਪਾਉਣ ਦਾ, ਧਾਰਾਂ ਕੱਢਣ ਦਾ, ਪਾਣੀ ਧਾਣੀ, ਸਪਰੇਅ ਤੇ ਰੇਹ ਦਾ ਕੰਮ ਮੈਂ ਕਿਰਾਏ ਤੇ ਕਰਾਉਣਾ, ਬਾਕੀ ਸਾਰਾ ਕਾਰੋਬਾਰ ਆਪ ਕਰਦਾ।
ਠੀਕ ਹੈ। ਤੇ ਜਿਹੜੀ ਹੁਣ ਟਰੈਕਟਰਾਂ ਦੀ ਗੱਲ ਕਰੀਏ, ਅੱਜ ਦੇ ਟਾਈਮ 'ਚ ਵੱਡੇ tractor ਚਾਚਾ ਬਹੁਤ ਆ ਗਏ। ਤੁਹਾਡੇ ਕੋਲੇ ਮੈਂ ਦੇਖ ਰਿਹਾ ਵੀ ਆਹ ਦੋ tractor ਖੜੇ ਆ DI, ਹੈ ਨਾ?
ਹਾਂਜੀ।
ਇਹ ਕਿਹੜਾ ਕਿਹੜਾ ਮਾਡਲ ਆ ਤੇ ਕਦੋਂ ਕਦੋਂ ਦੇ ਲਏ ਹੋਏ ਆ?
ਇਹ tractor ਮੇਰੇ ਕੋਲੇ ਹੈ ਜੀ ਇੰਟਰਨੈਸ਼ਨਲ 1977 ਮਾਡਲ।
ਅੱਛਾ ਜੀ।
ਇਸ tractor ਦੀ ਬਦੌਲਤ ਮੈਂ ਜਾਣੀ ਇੱਥੇ ਅੱਜ ਬੈਠਾ।
ਠੀਕ ਹੈ।
ਇਸ tractor ਨੇ ਮੈਨੂੰ ਬੜੀ ਕਮਾਈ ਦਿੱਤੀ ਦਿਨ ਪਰ ਰਾਤ। ਜੇ ਕਿਤੇ ਨੁਕਸ ਵੀ ਪਿਆ ਤਾਂ ਮੈਨੂੰ ਟਿਕਾਣੇ 'ਤੇ ਲਾ ਦਿੰਦਾ ਸੀ। ਟਿਕਾਣੇ 'ਤੇ ਆ ਕੇ ਖਰਾਬ ਮਾੜਾ ਮੋਟਾ ਜੇ ਨੁਕਸ ਬਣਾ ਤੇ ਆਪਦੇ ਟਿਕਾਣੇ 'ਤੇ ਪਹੁੰਚ ਜਾਈਦਾ ਸੀ।
ਠੀਕ ਹੈ।
ਬੜੀ ਹਾਰਡ ਵਰਕ ਮਿਹਨਤ ਕੀਤੀ। ਇਹ ਅੱਜ 48 ਸਾਲ ਪੁਰਾਣਾ tractor ਇੰਟਰਨੈਸ਼ਨਲ, ਇਹ 1977 ਮਾਡਲ।
ਇਹ ਨਵਾਂ ਹੀ ਕਢਾਇਆ ਸੀ?
ਹਾਂ, ਇਹ 3 ਸਾਲ ਚੱਲਦਾ ਲਿਆ ਸੀ ਮੈਂ।
3 ਸਾਲ ਚੱਲਿਆ।
ਤੇ ਪੂਰਾ ਸਾਂਭਿਆ ਪੂਰਾ, ਹਜੇ ਵੀ ਨਵੇਂ ਦੇ ਬਰਾਬਰ ਮੈਂ ਕੰਮ ਲੈਂਦਾ ਇਹ ਤੋਂ ਪੂਰਾ।
ਠੀਕ ਆ, ਅੱਜ ਤੱਕ ਤੁਸੀਂ ਉਵੇਂ ਚਲਾ ਰਹੇ ਹੋ?
ਹਾਂਜੀ ਹਾਂਜੀ।
ਤੇ ਨਹੀਂ ਤਾਂ ਇੰਨੇ ਪੁਰਾਣੇ tractor ਨੂੰ ਅਗਲਾ ਕਹਿੰਦਾ ਯਾਰ ਇਹ ਤਾਂ ਹੁਣ ਕਬਾੜ ਹੋ ਗਿਆ।
ਇਹ ਤਾਂ ਢਲ ਕੇ ਆ ਜਾਂਦੇ ਆ ਜੀ, ਢਲਾਈ ਦੇ ਵਿੱਚ ਆ ਕੇ ਖਤਮ ਹੋ ਜਾਂਦੇ ਮਾਡਲ।
ਹਾਂਜੀ ਹਾਂਜੀ।
ਤੇ ਆਪਾਂ ਤਾਂ ਸਾਰੇ ਮਾਡਲ ਪੂਰੇ ਪੁਰਾਣੇ ਸੰਭਾਲ ਕੇ ਰੱਖੇ, ਜਿਹਦੇ ਵਿੱਚ ਇੱਕ ਮੇਰੇ ਕੋਲ tractor 1993 ਮਾਡਲ DI ਨਵਾਂ ਲਿਆ ਸੀ ਇਹ ਮੈਂ।
ਹਾਂਜੀ।
ਇੱਕ 911 1999 ਮਾਡਲ ਸੀ, ਉਹ ਵੇਚਤਾ ਸੀ, ਕੰਬਾਈਨ ਵੇਚਤੀ ਸੀ, ਉਹ ਨਾਲ ਬਣਾਇਆ ਸੀ। ਫਿਰ ਮੈਂ ਬੱਚਿਆਂ ਲਈ ਹੋ ਗਿਆ ਵੀ ਆਪਦੇ ਬੱਚੇ ਪੜ੍ਹਾ ਕੇ ਆਪਦੇ ਟਿਕਾਣਿਆਂ 'ਤੇ ਲਾਏ।
ਹਾਂਜੀ।
ਤੇ ਇੱਕ ਇੰਜਣ 1968 ਮਾਡਲ ਪੀਟਰ।
ਠੀਕ ਹੈ।
ਜਿਹਦੇ ਨਾਲ ਪਹਿਲਾਂ ਸ਼ੁਰੂਆਤ ਬੋਰ ਕਰਕੇ ਤੇ ਪਾਣੀ ਦੀ ਹੋਈ ਹੈ, ਖੇਤੀ ਨੂੰ ਪਾਣੀ ਲਾਉਣ ਦਾ ਤਰੀਕਾ। ਇੱਕ 1977 ਮਾਡਲ 8 ਦਾ ਇੰਜਣ ਜਿਹਨੂੰ PMS ਫਗਵਾੜੇ ਦਾ।
ਅੱਛਾ ਜੀ। ਤਾਂ ਲੋਕ ਤਾਂ ਛੋਟੇ tractor ਤੋਂ ਵੱਡਾ tractor ਲੈਂਦੇ ਆ ਤੇ ਤੁਸੀਂ ਵੱਡਾ tractor ਲੈ ਕੇ ਵੇਚਤਾ, ਫਿਰ ਛੋਟੇ ਹੀ ਰੱਖੇ।
ਉਹ ਵੀ ਮੈਂ ਸੰਭਾਲ ਕੇ ਰੱਖੇ। ਮੈਨੂੰ ਫਿਰ ਇਹ ਫਿੱਟ ਲੱਗਦੇ ਆ। ਫਿਰ ਕਾਰੋਬਾਰ ਤਾਂ ਚਲੋ ਵੱਡੇ ਟਰੈਕਟਰਾਂ ਦਾ ਹੈਗਾ, ਪਰ ਜਿਹੜਾ ਇਹ ਕੰਮ ਦਿੰਦੇ ਆਪਦੇ ਲੋਕਲ ਚੱਲਣ ਨੂੰ ਵੀ ਵਾਰਾ ਖਾ ਜਾਂਦੇ ਆ।
ਹੂੰ।
ਤੇ ਬੱਚਿਆਂ ਵਾਲੇ ਪਾਸੇ ਹੋਏ ਸੀ, ਬੱਚਿਆਂ ਨੂੰ ਉੱਧਰ ਸਿਰੇ ਲਾਉਣ ਦੀ ਖਾਤਰ ਪੜ੍ਹਾਈ ਕਰਾ ਕੇ, ਡਿਗਰੀ ਡਿਪਲੋਮੇ ਕਰਾ ਕੇ ਉੱਧਰ ਸੈੱਟ ਕੀਤੇ। ਹੁਣ ਵੱਡਾ tractor ਲੈ ਲਾਂਗੇ, ਵੱਡੇ ਦੀ ਲੋੜ ਆ।
ਠੀਕ ਹੈ। ਤੇ ਆਹ ਸਕੂਟਰ ਵੀ ਮੇਰੇ ਹਿਸਾਬ ਨਾਲ ਇਹ ਵੀ ਬਹੁਤ ਪੁਰਾਣਾ ਹੈਗਾ ਹਨਾ?
ਇਹ 1999 ਮਾਡਲ ਹੈ ਜੀ। ਇਹ ਵੀ ਦੇਖੋ ਜੀ, ਮੈਂ ਪੂਰਾ ਸਾਂਭ ਕੇ ਰੱਖਿਆ ਹਜੇ ਵੀ।
ਅੱਛਾ। ਠੀਕ ਹੈ। ਹਾਂ, ਹਜੇ ਵੀ ਪੂਰਾ ਚਾਲੂ ਹਾਲ ਤੇ ਤੁਸੀਂ ਤਿਆਰ।
ਇਹ 34 35 ਸਾਲ ਪੁਰਾਣਾ ਹੈ tractor, ਇਹ ਸਕੂਟਰ।
ਇਹਨੂੰ ਇੱਕ ਪਹਿਲਾਂ ਵੀ ਤਿਆਰ ਕਰਵਾਇਆ ਸੀ ਜਾਂ ਐਤਕੀ ਕਰਵਾਇਆ?
ਨਹੀਂ, ਆਪ ਹੁਣ ਕਰਾਇਆ 30 ਸਾਲ ਬਾਅਦ ਤਿਆਰ।
30 ਸਾਲ ਬਾਅਦ।
ਹਾਂ।
ਅੱਛਾ ਜੀ। ਤੇ ਹੁਣ ਵੀ ਪੂਰਾ ਐਨ ਪੂਰਾ ਤਿਆਰ ਕਰਾਇਆ, ਪੈਸਾ ਪੂਰਾ ਲਾਤਾ ਇਹ ਤੇ।
ਹਾਂਜੀ, ਇਹ 'ਤੇ ਮੈਂ ਲਾਇਆ ਜੀ ਹੁਣ 20,000 ਰੁਪਈਆ।
ਅੱਛਾ ਜੀ।
20,000 ਲਾ ਕੇ ਪੂਰਾ ਜਨਰਲ ਕਰਾ ਕੇ, ਸਾਰਾ ਰੰਗ ਰੋਗਨ, ਟਾਇਰ ਟੱਪਾ, ਸਾਰਾ ਜੋ ਸਪੇਅਰ ਪਾਰਟ, ਸੀਟਾਂ, ਹੋਰ ਸਾਰਾ ਕੰਮ ਸਾਰਾ ਟਿਚਨ ਕਰਕੇ ਮੇਰਾ 20,000 ਰੁਪਈਆ ਲੱਗਾ। ਇਹ ਹੋਏ ਹੋ ਗਏ 4-5 ਮਹੀਨੇ ਤਿਆਰ ਕਰਾਏ ਨਹੀਂ।
ਠੀਕ ਹੈ ਜੀ। ਤੇ ਇਹ ਚਾਚਾ, ਜਿਹੜਾ ਹੁਣ ਜਿਵੇਂ kabbadi ਤੁਸੀਂ ਖੇਡਦੇ ਰਹੇ ਹੋ, ਉਹ 'ਚ ਫਿਰ ਮਾਨ ਸਨਮਾਨ ਵੀ ਕੋਈ ਮਿਲੇ ਹੋਣੇ ਆ ਪਹਿਲਾਂ ਜਾਂ ਹੁਣ?
ਹਾਂਜੀ, ਉਸ ਸਮੇਂ ਦੇ ਵਿੱਚ ਜਿਹੜੇ ਉਹਨਾਂ ਸਮਿਆਂ ਦੇ ਵਿੱਚ ਉਹਨੇ ਛੋਟੇ ਛੋਟੇ ਮਿਲਦੇ ਰਹੇ, ਅਤੇ ਉਦੋਂ ਬਾਅਦ ਜਦੋਂ ਗੇਮ ਛੱਡ ਕੇ 95 ਦੇ ਵਿੱਚ ਮੈਨੂੰ ਮੋਟਰਸਾਈਕਲ ਮਿਲਿਆ ਸੀ, ਸਨਮਾਨਿਤ ਕੀਤਾ ਪੁਰਾਣੇ ਖਿਡਾਰੀਆਂ ਦੇ ਤੌਰ 'ਤੇ।
ਅੱਛਾ ਜੀ।
ਇਹ ਮੋਟਰਸਾਈਕਲ ਮੈਨੂੰ 1915 ਦੇ ਵਿੱਚ ਮਿਲਿਆ।
2015 ਚ?
ਹਾਂਜੀ, 2015।
2015 ਚ, ਠੀਕ ਹੈ ਜੀ। ਤੇ ਇਹ ਉਦੋਂ ਜਾਣੀ ਕਿ ਸਨਮਾਨ ਇਹ ਕਿੱਥੇ ਹੋਇਆ ਸੀ ਇਹ?
ਇਹ ਸਲਿਆਣੀ ਪਿੰਡ ਹੋਇਆ ਸੀ, ਗੁਆਂਢੀ ਆਪਣੀ।
ਆਪਣੇ ਗੁਆਂਢ ਹੀ।
ਹਾਂਜੀ।
ਠੀਕ ਹੈ ਜੀ।
ਤੇ ਚਾਚਾ ਫਿਰ ਖੇਤੀ ਦੇ ਵਿੱਚ ਹੁਣ ਜਿਵੇਂ ਤੁਸੀਂ ਖੇਤੀ ਤੁਸੀਂ ਕਰਦੇ, ਤੁਸੀਂ ਖੇਤੀ ਵੀ ਕਰਦੇ ਜਮਾਂ ਨਾਰਮਲ ਛੋਟੇ ਟਰੈਕਟਰਾਂ ਨਾਲ।
ਹਾਂਜੀ।
ਤੇ ਆਪਾਂ ਇੱਕ ਦਿਨ ਅੱਗੇ ਗੱਲ ਕਰ ਰਹੇ, ਤੁਸੀਂ ਕਹਿੰਦੇ ਖੇਤ ਦੇ ਵਿੱਚ ਆਪਣੇ ਘਾਹ ਦੀ ਤਿੜ ਵੀ ਨਹੀਂ ਹੈਗੀ।
ਹਾਂਜੀ, ਉਹ ਰਿਕਾਰਡ ਕਾਇਮ ਰੱਖਿਆ ਖੇਤੀ ਆਪਣੀ ਜ਼ਮੀਨ ਦੇ ਵਿੱਚ, ਆੜਾਂ 'ਤੇ, ਸਾਂਝੀਆਂ ਵੱਟਾਂ 'ਤੇ, ਖਾਲਿਆਂ 'ਤੇ, ਨਹਿਰ ਦੇ ਨਾਲ, ਮਤਲਬ ਸਾਰੇ ਖੇਤ ਦੇ ਵਿੱਚ ਦੇਸੀ ਘਾਹ ਦੀ ਧੜ ਨਾ ਮਿਲੂਗੀ ਵੱਟ ਤੋਂ।
ਹਾਂ। ਅੱਛਾ ਜੀ।
ਰੋੜ ਵਰਗੀਆਂ ਹੋਣਗੀਆਂ ਸਾਂਝੀਆਂ ਵੱਟਾਂ ਵੀ।
ਅੱਛਾ ਜੀ।
ਪੂਰਾ ਸ਼ੌਂਕ ਨਾਲ ਉੱਥੇ ਆਪਦਾ ਵਧੀਆ ਕਮਰਾ ਬਣਾ ਕੇ, 10-10 ਫੁੱਟ ਦੀ ਗੈਲਰੀ ਬਣਾ ਕੇ, ਪਾਸੇ ਦਰਖਤ ਲਾਏ, ਉੱਥੇ ਆਪਦਾ ਨਹਾ ਧੋ ਕੇ ਮੋਟਰ ਦੇ ਚੁਬੱਚੇ ਦੋਵਾਂ ਮੋਟਰਾਂ ਦੇ ਗਾਂਹ ਬਣੇ, ਇੱਕ ਦੇ ਮਗਰ ਬਣੇ, ਉੱਥੇ ਨਹਾ ਧੋ ਕੇ ਆਪਦਾ ਮੰਜੇ ਡਾਹੀ ਦੇ ਆਰਾਮ ਨਾਲ ਪੈ ਜਾਈਦਾ। ਸਬਜ਼ੀ ਆਪਦੇ ਖਾਣ ਜੋਗੀ ਤਿਆਰ ਕਰੀਦੀ ਆ।
ਹਾਂਜੀ।
ਫਲਦਾਰ ਬੂਟੇ ਵੀ ਲਾਏ ਆ, ਕੇਲਿਆਂ ਦੇ ਬੂਟੇ ਵੀ ਲੱਗੇ ਉੱਥੇ, ਉਹ ਤਾਂ ਤਿਆਰ ਹੁੰਦੇ ਆ।
ਹੂੰ।
ਹੋਰ ਆਪਦਾ ਜਿਹੜਾ ਖਾਣ ਪੀਣ ਦਾ ਡੇਲੀ ਵਰਤੋਂ ਵਿੱਚ ਆਉਣ ਵਾਲਾ ਕੰਮ ਅਸੀਂ ਆਪ ਤਿਆਰ ਕਰਦੇ ਹਾਂ, ਜਿਹੜੀ ਕਿ ਸਬਜ਼ੀ ਖਾਣ ਵਾਸਤੇ ਮੁੱਲ ਵਾਲੇ ਪਾਸੇ ਘੱਟ ਜਾਈਦਾ।
ਠੀਕ ਹੈ। ਤੇ ਆਪਣੇ ਕੋਲੇ ਜਿਹੜੇ ਚਾਚਾ ਸੰਦ ਹੈਗੇ ਘਰੇ, ਇਹ ਜਿਵੇਂ tractor ਸਭ ਤੋਂ ਪੁਰਾਣਾ ਮੇਰੇ ਹਿਸਾਬ ਨਾਲ tractor ਹੀ ਹੋਊਗਾ ਕਿ ਇਸ ਤੋਂ ਪੁਰਾਣੇ ਵੀ ਕੋਈ ਹੈਗੇ?
ਹਾਂਜੀ, ਸਭ ਤੋਂ ਪੁਰਾਣਾ tractor ਤੋਂ ਪਹਿਲਾਂ 1968 ਮਾਡਲ ਹੈ, ਪੀਟਰ ਇੰਜਨ ਆ ਜੀ ਮੇਰੇ ਕੋਲ।
ਅੱਛਾ ਜੀ, ਉਹ ਚਾਲੂ ਆ ਉਹ ਵੀ?
ਉਹ ਵੀ ਚਾਲੂ ਆ।
ਠੀਕ ਹੈ।
ਉਦੋਂ ਬਾਅਦ 1977 ਮਾਡਲ ਇਹ tractor ਆ ਪੁਰਾਣਾ।
ਠੀਕ ਹੈ।
ਉਦੋਂ ਬਾਅਦ 8 ਦਾ ਇੰਜਣ PMS ਦਾ, ਉਹ 1977 ਮਾਡਲ ਆ। ਉਹ ਵੀ 1977 ਆ ਅਤੇ tractor ਵੀ 1977 ਆ।
ਠੀਕ ਹੈ।
ਇੱਕ DI ਆ 275, ਇਹ ਮੇਰੇ ਕੋਲ ਹੈਗਾ ਜੀ 1993 ਮਾਡਲ, ਇਹ ਨਵਾਂ ਲਿਆ ਸੀ।
ਠੀਕ ਹੈ। ਇਹ ਤੁਸੀਂ ਦੱਸਦੇ ਇਹ tractor ਦੇ ਨਾਲ ਹੜੰਬਾ ਨਾਲ ਲਿਆਂਦਾ ਸੀ?
ਹਾਂਜੀ, ਇਹ tractor ਦੇ ਨਾਲ ਆਹ ਹੀ ਹੜੰਬਾ ਨਵਾਂ ਲਿਆਂਦਾ ਜੀ। ਤਿੰਨਾਂ ਟਰੈਕਟਰਾਂ ਦੇ ਤਿੰਨ ਹੜੰਬੇ ਅਤੇ ਇੱਕ ਮਸ਼ੀਨ ਦੇ ਨਾਲ ਰੱਖਿਆ ਜੀ, ਕੰਬਾਈਨ ਦੇ।
ਇਹ ਹੜੰਬਾ ਵੀ ਉਦੋਂ ਦਾ ਇੰਨਾ ਪੁਰਾਣਾ ਹਜੇ ਤੱਕ ਤੋਂ ਗਲਿਆ ਗੁਲਿਆ ਨਹੀਂ ਗਿਆ ਕਿ ਸੰਭਾਲ ਹੀ ਇੰਨੀ ਰੱਖੀ।
ਹਾਂ, ਅੰਦਰ ਅੰਦਰ ਸੰਭਾਲ ਕੇ ਰੱਖੀਦਾ, ਹਜੇ ਵੀ ਇਹਦੇ ਨਾਲ ਕੰਮ ਸਰ੍ਹੋਂ ਸਰ੍ਹੋਂ ਦਾ ਕਰ ਲਈਦਾ।
ਸਰੋਂ ਦਾ ਹਜੇ ਵੀ ਤੁਸੀਂ ਕਰਦੇ ਆ? ਹਾਂ, ਵੀ ਆਪਣੇ ਇਲਾਕੇ 'ਚ ਮੇਰੇ ਹਿਸਾਬ ਨਾਲ ਕਈ ਪਿੰਡਾਂ 'ਚ ਤੁਸੀਂ ਇਹ ਕੰਮ ਹਜੇ ਵੀ।
ਹਾਂਜੀ। ਹਾਂ, ਸੱਤਾਂ ਅੱਠਾਂ ਪਿੰਡਾਂ ਸਰ੍ਹੋਂ ਦਾ ਕੰਮ ਕਰ ਲਈਦਾ। ਯਾਰ ਦੋਸਤ ਜਾਣ ਪਛਾਣ ਵਾਲੇ ਫਿਰ ਕਹਿੰਦੇ ਆ, ਬਾਈ ਕੱਢ ਜੀ ਸਰ੍ਹੋਂ ਯਾਰ, ਹੈ ਨਹੀਂ ਕੋਈ ਸਾਧਨ।
ਹਾਂ। ਹਾਂਜੀ।
ਅਤੇ ਨਾਲ ਫਿਰ ਇਹ ਤੇਲ ਤੂਲ ਵਾਸਤੇ ਕੰਬਾਈਨ ਦੇ ਟਰੈਕਟਰਾਂ ਦੇ ਮਗਰ ਇਹ ਗੱਡੀ ਲੈ ਲਈ ਸੀ ਮੈਂ 1995 ਮਾਡਲ।
ਅੱਛਾ ਜੀ।
ਇਹ ਵੀ ਮੈਂ ਤਿਆਰ ਕਰਾਈ ਹੁਣ 30 ਸਾਲਾਂ ਬਾਅਦ ਫਿਰ 1.5 ਲੱਖ ਲਾ ਕੇ।
ਠੀਕ ਹੈ।
ਇਹਨੇ ਵੀ ਪੂਰਾ ਸਹਿਯੋਗ ਰਾਜਸਥਾਨ ਤੋਂ ਇੱਧਰ ਅੰਮ੍ਰਿਤਸਰ, ਗੁਰਦਾਸਪੁਰ ਤੱਕ ਮੈਂ ਕਿਰਾਇਆ ਵਾਹਿਆ 20-25 ਸਾਲ।
ਹੂੰ।
ਇਹ ਤੇਲ 'ਤੇ ਸਪਲਾਈ ਇਹ ਕਰਦੀ ਚੌਂ ਸਾਧਨਾਂ ਨੂੰ, ਤਿੰਨ tractor ਅਤੇ ਇੱਕ ਕੰਬਾਈਨ ਦਾ ਮਗਰ ਇਹ ਸਪਲਾਈ ਤੇਲ ਡੀਜ਼ਲ ਦੀ ਕਰਦੀ ਸੀ।
ਠੀਕ ਹੈ। ਠੀਕ ਹੈ। ਤੇ ਇਹ ਜਿਹੜਾ ਹੁਣ ਸਾਧਨ ਇੱਕ ਤਾਂ ਹੁੰਦਾ ਬੰਦਾ ਸ਼ੌਂਕ ਨਾਲ ਇਹੋ ਜਿਹੇ ਪੁਰਾਣੇ ਸਾਧਨ ਰੱਖਦਾ, ਜਿਵੇਂ ਸਕੂਟਰ ਹੋ ਗਿਆ ਜਾਂ ਜੀਪ ਹੋ ਗਈ ਹੈ ਨਾ, ਤੇ ਤੁਸੀਂ ਅੱਜ ਵੀ ਪੂਰਾ ਇਹਨਾਂ ਤੋਂ ਕੰਮ ਲੈਂਦੇ ਆ ਵੀ ਤੁਸੀਂ?
ਹਾਂਜੀ। ਹਾਂਜੀ, ਕੰਮ ਵੀ ਲੈਂਦਾ ਅਤੇ ਸ਼ੌਂਕ ਨਾਲ ਸੰਭਾਲੇ ਵੀ ਮੇਰੇ ਪੂਰੇ। ਕੰਮ ਮੈਂ ਪੂਰਾ ਕਰਾਉਣਾ ਜਦੋਂ ਕਰਾਉਣਾ, ਪੂਰੇ ਪੈਸੇ ਲਾ ਕੇ, ਕੋਈ ਕਮੀ ਨਹੀਂ ਰਹਿਣ ਦੇਣੀ।
ਅੱਛਾ ਜੀ। ਠੀਕ ਹੈ।
ਪੂਰਾ ਕੰਮ ਕਰਾ ਕੇ ਫੇਰ ਆਪਦਾ ਚਲਾਉਣੇ।
ਹਾਂਜੀ।
ਹੁਣ ਜੀਪ 'ਤੇ ਮੈਂ ਪਿਛਲੇ ਸਾਲ 1.5 ਲੱਖ ਰੁਪਈਆ ਲਾ ਕੇ ਸਾਰੀ ਤਿਆਰ ਕੀਤੀ ਹੈ।
ਠੀਕ ਹੈ।
ਫਿਰ ਦੁਬਾਰਾ ਰੰਗ ਰੁੰਗ ਕਰਾ ਕੇ, ਸੀਟਾਂ ਦਾ ਕੰਮ, ਟਾਇਰਾਂ ਦਾ ਕੰਮ, ਸਟੇਅਰਿੰਗ ਦਾ, ਬ੍ਰੇਕਾਂ ਦਾ, ਕਮਾਨੀਆਂ ਦਾ, ਡੈਂਟਿੰਗ ਪੇਂਟਿੰਗ ਦਾ ਸਾਰਾ ਕਰਾ ਕੇ 1.5 ਲੱਖ ਲੱਗਾ, ਰੰਗ ਕਰਾ ਕੇ ਪੂਰੀ ਤਿਆਰ ਕਰਕੇ ਰੱਖੀ।
ਹੂੰ। ਹੂੰ। ਠੀਕ ਹੈ ਜੀ।
ਤੇ ਹੁਣ ਫਿਰ ਚਾਚਾ, ਜਿਹੜਾ ਹੁਣ ਖੇਤੀ ਦੇ ਵਿੱਚ ਫਿਰ ਜਿਹੜਾ ਤੁਸੀਂ ਖੇਤੀ ਕੀਤੀ ਆ ਜਾਂ ਤੁਸੀਂ ਗੇਮ ਵੀ ਕੀਤੀ ਆ, ਵੀ ਜਿਹੜੀ ਅੱਜ ਦੀ ਖੇਤੀ ਹੋਰ ਲੋਕ ਕਰ ਰਹੇ ਆ, ਤੁਹਾਨੂੰ ਕੋਈ ਲੱਗਦਾ ਫਰਕ ਤੁਹਾਡੀ ਖੇਤੀ ਦਾ?
ਹਾਂਜੀ, ਬਈ ਖੇਤੀ ਦਾ ਉਹ ਤਾਂ ਅਸੀਂ ਤਾਂ ਪੂਰਾ ਖੇਤੀ ਦੇ ਉੱਤੇ ਰਹਿੰਦੇ ਹਾਂ ਜੀ, ਆਪਦਾ ਚੜ੍ਹ ਕੇ ਮਿਹਨਤ ਕਰਨੀ, ਟਾਈਮ ਨਾਲ ਕਰਨੀ ਆ, ਸਪਰੇਅ, ਖਾਦ, ਪਾਣੀ ਧਾਣੀ ਜਿਹੜਾ ਸਮੇਂ ਸਿਰ ਜਦੋਂ ਲੋੜ ਉਦੋਂ ਉੱਤੇ ਰਹਿ ਕੇ ਕਰੀਦੀ।
ਅੱਛਾ ਜੀ।
ਠੀਕ ਆ, ਪਿੰਡ 'ਚ ਹੋਰ ਵੀ ਬੜੇ ਲੋਕ ਹੈਗੇ ਸਾਡੇ ਸੁਚੱਜੇ, ਕਰਦੇ ਖੇਤੀ ਚੰਗੇ ਤਰੀਕੇ ਨਾਲ, ਪਰ ਉਹ ਹੁਣ ਦੇ ਸਮੇਂ 'ਚ ਕਾਫੀ ਫਰਕ ਪੈ ਗਿਆ, ਸਾਰੇ ਸ਼ੌਂਕ ਨਾਲ ਕਰਦੇ ਮੁੰਡੇ ਖੇਤੀ, ਸੰਦ ਸੁੰਦ ਬੜੇ ਸੰਭਾਲ ਕੇ ਰੱਖਦੇ ਆ, ਖੇਤੀ ਸ਼ੌਂਕ ਨਾਲ ਕਰਦੇ ਆ।
ਹਾਂਜੀ।
ਮਤਲਬ ਆਪਦੀ ਸਾਰੀ ਸਫਾਈ ਦਾ ਕੰਮ, ਖੇਤੀ ਦਾ, ਫਸਲ ਦੇ ਲੋੜ ਅਨੁਸਾਰ ਖਾਦ ਟਾਈਮ ਨਾਲ, ਸਪਰੇਆਂ, ਪਾਣੀ ਧਾਣੀ।
ਹੂੰ ਹੂੰ
ਜੇ ਖੇਤੀ ਦੇ ਉੱਤੇ ਚੜ੍ਹ ਕੇ ਕੰਮ ਕਰੋਗੇ ਤਾਂ ਚਾਰ ਪੈਸੇ ਚੰਗੇ ਦਿੰਦੀ ਖੇਤੀ, ਏਡੀ ਨਹੀਂ ਗੱਲ।
ਬਿਲਕੁਲ ਜੀ, ਇਹ ਤਾਂ ਹੈ।
ਹਾਂਜੀ, ਅਸੀਂ ਕਹਿੰਦੇ ਵੀ ਆਪਦੀ ਫਸਲ ਦੇ ਵਿੱਚੋਂ ਨਾ ਨਦੀਨ ਦਾ ਬੂਟਾ ਅਤੇ ਨਾ ਉੱਚਾ ਨੀਵਾਂ ਬੂਟਾ ਨਹੀਂ ਮਿਲੂਗਾ ਸਾਡੀ ਫਸਲ ਦੇ ਵਿੱਚ।
ਅੱਛਾ ਜੀ।
ਇਹ ਸਾਡਾ ਰਿਕਾਰਡ ਰੱਖਿਆ ਹੁਣ ਤੱਕ, ਪੂਰੀ ਸਾਫ਼ ਸੁਥਰੀ ਖੇਤੀ ਕਰਦੇ ਹਾਂ ਜੀ।
ਠੀਕ ਹੈ। ਠੀਕ ਹੈ ਜੀ। ਤੇ ਇਹ ਫਿਰ ਜਿਹੜਾ ਹੁਣ ਜਿਵੇਂ ਆ ਹੁਣ ਰੌਲਾ ਚੱਲਦਾ, ਹੁਣ ਪਰਾਲੀ ਵਾਲਾ ਰੌਲਾ ਜ਼ਿਆਦਾ ਚੱਲਦਾ, ਝੋਨੇ ਵਾਲਾ, ਉਹ ਫਿਰ ਉਹ ਕਿਵੇਂ ਕਰਦੇ ਹੋ ਫਿਰ ਇਹਨਾਂ ਟਰੈਕਟਰਾਂ ਨਾਲ?
ਹਾਂਜੀ, ਉਹ ਇੱਕ ਤਾਂ ਖੈਰ ਛੋਟੀ ਕੱਦ ਵਾਲੀਆਂ ਝੋਨੇ ਦੀਆਂ ਫਸਲਾਂ ਬੀਜਦੇ ਹਾਂ ਜੀ, ਉਹ ਜੇ ਨਾ ਅੱਗ ਲਾਉਣ ਦੇ, ਹਜੇ ਤਾਂ ਅੱਗ ਦਾ ਕਿਤੇ ਚੱਲ ਜਾਂਦਾ ਕੰਮ, ਨਹੀਂ ਤਾਂ ਫਿਰ ਫੂਸ ਵਾਲਾ ਮਗਰੋਂ ਅੱਗੇ ਪਿੱਛਾ ਕਰਕੇ ਸਾੜ ਕੇ ਅਤੇ ਉਹ ਤਵੀਆਂ ਦੇ ਵਿੱਚ ਵਾਹ ਕੇ ਬੀਜੀ ਜਾਂਦੀ ਡਰਿੱਲ ਨਾਲ, ਕੋਈ ਪ੍ਰੋਬਲਮ ਨਹੀਂ।
ਹਾਂਜੀ। ਅੱਛਾ ਅੱਛਾ ਜੀ, ਉਹ ਉਵੇਂ ਇਕੱਲਾ ਉੱਪਰਲੀਆਂ ਲਾਈਨਾਂ ਨੂੰ ਅੱਗ ਲਾ ਕੇ।
ਹਾਂ, ਉਹ ਕਿਉਂਕਿ ਛੋਟੇ ਕੱਦ ਵਾਲੀਆਂ ਕਿਸਮਾਂ ਝੋਨੇ ਦੀਆਂ, ਉਹਨਾਂ ਦਾ ਕੱਦ ਜ਼ਿਆਦਾ ਨਹੀਂ ਹੁੰਦਾ, ਪਰਾਲੀ ਘੱਟ ਹੁੰਦੀ ਹੈ, ਫਿਰ ਉਹਦੇ 'ਚ ਦੋ ਤਿੰਨ, ਤਿੰਨ ਚਾਰ ਵਾਰੀ ਤਿੰਨ ਕੁ ਵਾਰੀ ਤਵੀਆਂ ਮਾਰ ਕੇ ਡਰਿੱਲ ਚੱਲ ਜਾਂਦੀ ਵਧੀਆ।
ਹਾਂਜੀ। ਹੂੰ। ਠੀਕ ਹੈ। ਤੇ ਜਿਹੜਾ ਕਿਰਾਏ ਦਾ ਕੰਮ ਕੀਤਾ, ਜੇ ਇੱਕ ਦਿਨ ਚ ਕਹੀਏ ਕਿੰਨੇ ਘੰਟੇ ਤੱਕ ਦਾ ਕੀਤਾ ਹੋਊਗਾ ਚਾਚਾ?
ਘੰਟੇ ਦਾ ਲਗਾਤਾਰ ਮੈਂ ਸੀਜ਼ਨ 'ਚ 22 ਘੰਟੇ ਚਲਾਉਂਦਾ, ਜਦੋਂ ਮੇਰੇ ਕੋਲ ਇੱਕ tractor ਹੁੰਦਾ ਸੀ, 2 ਘੰਟੇ ਸੌਂਦਾ ਸੀ, ਰੋਟੀ ਖਾਣੀ, ਨਹਾਉਣਾ, ਟਰੈਕਟਰਾਂ ਨੂੰ ਤੇਲ ਪਾਣੀ ਪਾ ਕੇ ਟਿਚਨ ਕਰਕੇ ਠਰਨਾ, 4 ਵਜੇ ਤੜਕੇ ਸੈਲਫ ਮਾਰ ਕੇ ਟਿਚਨ ਹੋ ਜਾਣਾ।
ਅੱਛਾ। ਅੱਛਾ, 22 ਘੰਟੇ ਇਕੱਲੇ ਹੀ?
ਇਕੱਲਾ ਬਿਨਾਂ ਨਸ਼ੇ ਤੋਂ 22 ਘੰਟੇ ਲਗਾਤਾਰ ਇੱਕ ਮਹੀਨਾ ਚਲਾ ਦਿੰਦਾ ਸੀ tractor.
ਇੱਕ ਮਹੀਨਾ 22 ਘੰਟੇ ਦੇ ਵਿੱਚੋਂ ਮੇਰੇ ਹਿਸਾਬ ਨਾਲ 1 ਘੰਟਾ ਸੌਣ ਨੂੰ ਮਿਲਦਾ ਹੋਊਗਾ।
ਹਾਂ, ਬਸ ਇੱਕ ਡੇਢ ਕੁ ਘੰਟਾ ਬਸ ਛਾਲ ਮਾਰ ਕੇ ਉੱਠੀਦਾ ਸੀ ਫਿਰ ਵੀ।
ਠੀਕ ਹੈ।
ਉਦੋਂ tractor ਇੱਕ ਸੀ, ਫਿਰ ਛੇਆਂ ਸੱਤਾਂ ਦਾ ਪਿੰਡਾਂ ਦਾ ਕੰਮ ਸੀਗਾ, ਫਿਰ ਤਾਂ ਹੀ ਲਗਾਤਾਰ 22 23 22 21 22 ਘੰਟੇ ਚਲਾ ਕੇ ਫਿਰ ਹੀ ਸਿਰੇ 'ਤੇ ਪਹੁੰਚਿਆ ਜਾਂਦਾ ਜੀ।
ਹਾਂ। ਹਾਂਜੀ। ਤੇ ਮੇਰੇ ਹਿਸਾਬ ਨਾਲ ਚਾਚਾ 63 ਸਾਲ ਤੁਸੀਂ ਕਹਿੰਦੇ ਉਮਰ ਹੋ ਗਈ ਹੈ, ਮੇਰੇ ਹਿਸਾਬ ਨਾਲ ਨਸ਼ਾ ਤਾਂ ਅੱਜ ਤੱਕ ਕੋਈ ਟੱਚ ਨਹੀਂ ਕੀਤਾ ਹੋਣਾ।
ਨਹੀਂ, ਨਸ਼ੇ ਤੋਂ ਬਚੇ ਹੀ ਆ ਜੀ ਤਕਰੀਬਨ, ਤਾਂ ਹੀ ਸਰੀਰ ਫਿੱਟ ਆ, ਸਰੀਰ ਵਰਜਿਸ਼ ਅਜੇ ਪੂਰੀ ਕਰੀਦੀ ਹੈ।
ਹਾਂਜੀ। ਅੱਛਾ ਜੀ। ਹਜੇ ਵੀ ਯਾਨੀ ਕਿ ਤੁਰਨ ਫਿਰਨ ਨੂੰ ਸੁਬਾਹ ਗੇੜਾ ਕੱਢ ਲਿਆ ਹਨਾ ਜਾਂ ਅੱਛਾ।
ਪੂਰਾ ਕੰਮ ਜਾਣੀ ਪੂਰਾ ਖੇਤੀ ਦਾ, ਸੁਬਾਹ ਉੱਠਣ ਸਾਰ ਪਹਿਲਾਂ ਗੇੜਾ ਖੇਤੀ ਮਾਰਨਾ, ਦੋਹੀਂ ਤਿੰਨੀ ਖੇਤੀ ਗੇੜਾ ਮਾਰ ਕੇ ਅਤੇ ਫਿਰ ਆਪਦੀਆਂ ਆ ਕੇ ਮੱਝਾਂ ਨਵਾ ਕੇ ਧਾਰਾਂ ਕੱਢਣੀਆਂ ਅਤੇ ਫਿਰ ਆਪਦੇ ਕਾਰੋਬਾਰਾਂ 'ਚ ਨਿਕਲਣਾ ਬਾਹਰ।
ਅੱਛਾ ਜੀ। ਠੀਕ ਹੈ। ਤੁਸੀਂ ਪਹੂ ਵੀ ਖੁੱਲ੍ਹੇ ਰੱਖੇ ਆ, ਕਾਫੀ ਰੱਖੇ ਆ ਨਾ?
ਹਾਂਜੀ ਹਾਂਜੀ, ਮੱਝਾਂ ਰੱਖੀਆਂ ਪੰਜ ਛੇ।
ਠੀਕ ਹੈ। ਇਹ ਬਹੁਤ ਵਧੀਆ। ਤੇ ਬਾਕੀ ਦੋਸਤੋ ਕਿਵੇਂ ਲੱਗਦਾ ਵਾ ਤੁਹਾਨੂੰ, ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੀ ਜ਼ਰੂਰ ਦੱਸਿਓ। ਤੇ ਬਾਕੀ ਆਉਣ ਵਾਲੇ ਟਾਈਮ 'ਚ ਤੁਸੀਂ ਇਹ ਪੋਡਕਾਸਟ ਨੂੰ ਜਦੋਂ ਤੁਸੀਂ ਪਿਆਰ ਦਿਓਗੇ ਤਾਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਇੱਕ ਪੋਡਕਾਸਟ ਹੋਰ ਆਊਗਾ ਚਾਚੇ ਦੇ ਨਾਲ, ਤੇ ਉਹਦੇ ਵਿੱਚ ਜਿਹੜੇ ਤੁਹਾਡੇ ਸਵਾਲ ਹੋਣਗੇ ਆਪਾਂ ਉਹ ਵੀ ਕਰਾਂਗੇ। ਚਾਚਾ ਬਹੁਤ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਜੀ।
ਧੰਨਵਾਦ।